ਕਿਹੜੇ ਗੁਰੂ ਸਾਹਿਬ ਨੇ ਇੱਥੇ ਬਾਉਲੀ ਮੱਠ ਲਗਾਇਆ, ਕਿਹੜੇ ਗੁਰੂ ਸਾਹਿਬ ਨੇ ਬਾਉਲੀ ਲਗਾਈ, ਕਿਹਨਾਂ ਨੇ ਬਾਉਲੀ ਬਣਵਾਈ ਤੇ ਕਿਹਨਾਂ ਨੇ ਬਾਉਲੀ ਦੀਆਂ ਬਾਅਦ ਵਿੱਚ ਪੌੜੀਆਂ ਲਗਾਈਆਂ ਔਰ ਕਿੰਨੀਆਂ ਪੌੜੀਆਂ ਲਗਾਈਆਂ, ਕਿਹੜੇ ਗੁਰੂ ਸਾਹਿਬ ਨੇ ਲਗਾਈਆਂ ਜੀ। ਸੁਣੋ ਪੂਰਾ ਇਤਿਹਾਸ, ਨਾਲੇ ਕਰੋ ਦਰਸ਼ਨ।
2 किलोमीटर।
ਉਹ ਸਮੁੰਦਰ।
हाँ, यहाँ से सीढ़ी हुआ नीचे में जाए।
100 ਖੂਹ ਲਗਵਾਉਣ ਦੇ ਬਰਾਬਰ ਇੱਕ ਬਾਉਲੀ ਲੱਗਦੀ ਹੈ ਜੀ।
गुरु जी puri आए हैं, वो एक एक अपना मठ बना के गए हैं। जैसे आपका लंगुली मठ है और नानक मठ है, अभी वो समुद्र के किनारे है नानक मठ।
गुरु महाराज जब आए थे 1560 में, तब वो मंदिर में गए थे। पंडा वाला मुसलमान क्यों बोला, राजा का हुक्म था।
500 साल से ऊपर का है सभी।
महाराजा रणजीत सिंह जी भी आए थे यहाँ पे।
हाँ, रणजीत सिंह आए थे।
उनका खंडा कहाँ पे लगा हुआ है?
उनका खंडा।
ਭਾਈ ਹਿੰਮਤ ਸਿੰਘ ਜੀ ਦੇ ਨਾਮ ਦੇ ਉੱਤੇ ਇੱਥੇ ਇੱਕ ਬਹੁਤ ਸੋਹਣੀ ਪਾਰਕ ਵੀ ਬਣੀ ਹੋਈ ਹੈ। ਜਦੋਂ ਵੀ ਆਪ jagannath Puri ਆਓ, ਆਪ ਜੀ ਦੇ ਰਿਹਾਇਸ਼ ਦਾ ਪ੍ਰਬੰਧ ਬਹੁਤ ਵਧੀਆ, ਇੱਥੇ ਰਾਤ ਰੁਕ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ ਜੀ jagannath Puri Odisha ਦੇ ਵਿੱਚ। ਜਿਸ ਜਗ੍ਹਾ ਤੇ ਅਸੀਂ ਖੜੇ ਹਾਂ, ਇਹ ਜਗ੍ਹਾ ਦਾ ਨਾਮ ਹੈ ਜੀ ਬਾਉਲੀ ਮੱਠ ਸਾਹਿਬ। ਸੁਣੋ ਪੂਰਾ ਇਤਿਹਾਸ, ਨਾਲੇ ਕਰੋ ਦਰਸ਼ਨ। Guru Nanak ਦੇਵ ਮਹਾਰਾਜ ਜੀ ਜਦੋਂ jagannath Puri ਪਹੁੰਚਦੇ ਨੇ, ਉਸ ਸਮੇਂ jagannath Puri ਦੇ ਮੰਦਿਰ ਦੇ ਕੋਲ ਹੀ ਆਪ ਜੀ ਰੁਕਦੇ ਨੇ। ਇਹ ਤੁਸੀਂ ਦੇਖ ਰਹੇ ਹੋ ਸਮੁੰਦਰ ਦਾ ਕਿਨਾਰਾ, ਜਿੱਥੇ ਅੱਜ ਵੀ ਸਮੁੰਦਰ ਦੇ ਕਿਨਾਰੇ ਤੇ ਲੱਖਾਂ ਦੀ ਤਾਦਾਦ ਵਿੱਚ ਲੋਕ ਆਉਂਦੇ ਨੇ। ਸਾਡੀ ਟੀਮ Khoj Vichar ਵੀ ਪਹੁੰਚੀ ਹੋਈ ਹੈ। ਕੇਵਲ ਅਸੀਂ ਇਸ ਜਗ੍ਹਾ ਦਾ ਇਤਿਹਾਸ ਦੱਸਾਂਗੇ। ਜਦੋਂ guru nanak Dev ji jagannath Puri ਪਹੁੰਚਦੇ ਨੇ, ਆਰਤੀ ਪਰਮੇਸ਼ਰ ਦੀ ਯਾਦ ਵਿੱਚ ਆਰਤੀ ਉਚਾਰਨ ਕਰਦੇ ਨੇ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ। ਉਦੋਂ ਬਾਅਦ ਜਦੋਂ guru nanak Dev ji ਦੀ ਉਪਮਾ ਹੁੰਦੀ ਹੈ, ਇੱਥੇ ਦੇ ਲੋਕਾਂ ਨੇ guru nanak Dev ji ਕੋਲ ਆ ਕੇ ਬੇਨਤੀ ਕੀਤੀ, ਮਹਾਰਾਜ ਸਾਡੇ ਪੀਣ ਵਾਸਤੇ ਪਾਣੀ ਦੀ ਬੜੀ ਕਿੱਲਤ ਹੈ, ਪਾਣੀ ਤੋਂ ਬੜੇ ਤਰਸਦੇ ਹੈ, ਸਮੁੰਦਰੀ ਇਲਾਕਾ ਹੋਣ ਕਰਕੇ ਪਾਣੀ ਬੜਾ ਖਾਰਾ ਹੈ। Guru Nanak Sahib ji ਨੇ ਉਹਨਾਂ ਦੀ ਮੰਗ ਨੂੰ ਵੇਖਦਿਆਂ ਹੋਇਆਂ ਇਹ ਜਗ੍ਹਾ ਅਸੀਂ ਪਹੁੰਚੇ ਹਾਂ ਜੀ। ਹੁਣ ਸਮੁੰਦਰ ਦੇ ਕਿਨਾਰੇ ਤੋਂ ਚੱਲ ਕੇ ਬਾਜ਼ਾਰ ਦੇ ਵਿੱਚ ਦੀ ਹੁੰਦੇ ਹੋਏ ਇਹ ਬਾਉਲੀ ਮੱਠ ਸਾਹਿਬ ਗੁਰਦੁਆਰਾ ਸਾਹਿਬ ਹੈ। ਗੁਰਦੁਆਰਾ ਸਾਹਿਬ ਉੱਪਰ ਤੁਸੀਂ ਦਰਸ਼ਨ ਕਰ ਰਹੇ ਹੋ। ਉਦਾਸੀ ਸੰਪਰਦਾ ਦਾ ਇਹ ਅਸਥਾਨ ਪਹਿਲਾਂ ਸੰਭਾਲਦੀ ਰਹੀ ਹੈ। ਬਾਬਾ ਸ੍ਰੀ ਚੰਦ ਜੀ ਉਦਾਸੀਨ ਅਖਾੜਾ ਇੱਥੇ ਰਿਹਾ। ਤੇ ਅੰਦਰ ਜਾਂਦਿਆਂ ਹੀ ਦਰਸ਼ਨ ਕਰਦਿਆਂ ਇੱਕ ਪਾਸੇ ਬਾਉਲੀ ਸਾਹਿਬ ਹੈ, ਇੱਕ ਪਾਸੇ ਨਾਲ ਗੁਰਦੁਆਰਾ ਸਾਹਿਬ ਹੈ, ਇੱਕ ਪਾਸੇ ਨਾਲ ਮੰਦਿਰ ਹੈ। ਜਦੋਂ ਬਿਲਕੁਲ ਪਿਛਲੇ ਪਾਸੇ ਆਉਂਦੇ ਆ, ਇਹ ਜਿਹੜਾ ਖੂਹ ਹੈ ਜੀ, ਇਸੇ ਖੂਹ ਨੂੰ guru nanak Dev ji ਨੇ ਲਗਵਾਇਆ ਸੀ, ਬਾਉਲੀ ਲਗਵਾਈ ਸੀ। 100 ਖੂਹ ਲਗਵਾਉਣ ਦੇ ਬਰਾਬਰ ਇੱਕ ਬਾਉਲੀ ਲੱਗਦੀ ਹੈ ਜੀ। Guru Nanak Sahib ji ਨੇ ਜਦੋਂ ਭਾਈ ਮਰਦਾਨਾ ਜੀ ਨਾਲ ਹੋਰ ਸਿੱਖਾਂ ਨੂੰ ਕਿਹਾ ਤੇ ਇੱਥੇ ਖੂਹੀ ਖਦਵਾਈ, ਬਾਉਲੀ ਖੁਦਵਾਈ, ਚਰਨ ਛੋਹ ਪ੍ਰਾਪਤ ਹੋਈ ਤਾਂ ਉਹ ਪਾਣੀ ਮਿੱਠਾ ਹੋ ਗਿਆ। ਇਸ ਇਲਾਕੇ ਦੀ ਸਭ ਤੋਂ ਮਿੱਠੀ ਖੂਹ ਹੈ ਇਹ। ਅੱਜ ਵੀ ਇਹਦਾ ਪਾਣੀ ਜਿਹੜਾ ਹੈ ਉਹ ਮਿੱਠਾ ਹੈ।
ਤੇ ਉਦੋਂ ਬਾਅਦ ਬਾਬਾ ਸ੍ਰੀ ਚੰਦ ਜੀ ਨੇ ਹੋਰ ਇਹਨੂੰ ਡੂੰਘਿਆ ਕਰਵਾਇਆ, ਤਿਆਰੀ ਕਰਵਾਉਂਦੇ ਨੇ ਆ ਕੇ। ਇੱਥੇ ਉਦਾਸੀ ਸੰਪਰਦਾ ਦਾ ਅਖਾੜਾ ਲੱਗਦਾ, guru nanak Dev Ji ਦਾ ਪ੍ਰਚਾਰ ਹੁੰਦਾ। ਬਾਅਦ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਅਸਾਮ ਤੋਂ ਹੁੰਦੇ ਹੋਏ, ਕਲਕੱਤੇ ਤੋਂ ਹੁੰਦੇ ਹੋਏ ਇਸ ਜਗ੍ਹਾ ਤੇ ਪਹੁੰਚਦੇ ਨੇ ਔਰ ਗੁਰੂ ਤੇਗ ਬਹਾਦਰ ਸਾਹਿਬ ਜੀ ਆਪ ਆਪਣੇ ਹੱਥੀਂ ਇਸ ਦੀਆਂ ਪੌੜੀਆਂ ਤਿਆਰ ਕਰਵਾਉਂਦੇ ਨੇ। ਜਿੱਦਾਂ ਇੱਕ ਬਾਉਲੀ ਸਾਹਿਬ ਪੰਜਾਬ ਦੇ ਵਿੱਚ ਆ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਅਸਥਾਨ ਦੇ ਉੱਤੇ ਗੋਇੰਦਵਾਲ ਸਾਹਿਬ ਵਿਖੇ, ਉੱਥੇ 84 ਪੌੜੀਆਂ ਨੇ ਤੇ ਇਸ ਜਗ੍ਹਾ ਦੇ ਉੱਤੇ 38 ਪੌੜੀਆਂ ਨੇ। ਅਸੀਂ ਹੁਣ ਪੌੜੀਆਂ ਗਿਣ ਕੇ ਵਿਖਾਉਂਦੇ ਆ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33, 34, 35, 36, 37, 38। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ
ਵਾਚੈ ਧਰਮ
ਵਾਚੈ ਧਰਮ ਹਦੂਰ, ਕਰਨੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਕੇ
ਇੱਥੇ ਆ ਕੇ ਸ਼ਲੋਕ ਪਵਨ ਗੁਰੂ ਪਾਣੀ ਪਿਤਾ, 38 ਪੌੜੀਆਂ ਨੇ ਜਪਜੀ ਸਾਹਿਬ ਦੀਆਂ ਔਰ 38 ਪੌੜੀਆਂ ਹੀ ਇੱਥੇ ਖੂਹੀ ਨੂੰ ਬਾਉਲੀ ਸਾਹਿਬ ਨੂੰ ਜਾਂਦੀਆਂ ਨੇ। ਤੇ ਦੂਜੇ ਪਾਸੇ ਸਾਹਮਣੇ ਗੁਰਦੁਆਰਾ ਸਾਹਿਬ ਜੀ ਦੇ ਅਸੀਂ ਦਰਸ਼ਨ ਕਰਦੇ ਹਾਂ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ। ਇੱਕ ਪਾਸੇ ਮੰਦਿਰ ਹੈ, ਇੱਕ ਪਾਸੇ ਗੁਰਦੁਆਰਾ ਸਾਹਿਬ ਹੈ। ਇਸ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਜਿਹੜੀ ਹੈ ਉਹ ਬਾਬਾ ਸ਼ਮਸ਼ੇਰ ਸਿੰਘ ਜੀ, ਜੋ ਕਿ ਇੱਥੇ ਨੇੜੇ ਹੀ 1 ਕਿਲੋਮੀਟਰ ਦੇ ਬਿਲਕੁਲ ਸਮੁੰਦਰ ਦੇ ਕਿਨਾਰੇ ਚੱਲ ਰਹੇ ਹਾਂ ਜੀ। ਅਸੀਂ ਸਮੁੰਦਰ ਦੇ ਕਿਨਾਰੇ ਚੱਲਦੇ ਹਾਂ ਚੱਲਦੇ ਹਾਂ, ਸਮੁੰਦਰ ਦੇ ਨਜ਼ਾਰੇ ਨੇ। ਇੱਥੋਂ ਕੁਝ ਕੁ ਕਦਮਾਂ ਦੀ ਦੂਰੀ ਤੇ 1 ਤੋਂ 2 ਮਿੰਟ ਲੱਗਣਗੇ ਜੀ ਤੁਹਾਨੂੰ ਆਉਣ ਲੱਗਿਆਂ, ਆਪ ਜੀ ਪਹੁੰਚ ਜਾਓਗੇ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਪਹੁੰਚਣ ਤੋਂ ਪਹਿਲਾਂ, ਦਰਸ਼ਨ ਕਰਨ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਦੇ ਸਾਹਮਣੇ ਜਿਹੜੀ ਪਾਰਕ ਬਣੀ ਹੈ, ਇਹ ਪਾਰਕ ਬਣੀ ਹੈ ਪੰਜ ਪਿਆਰਿਆਂ ਦੇ ਵਿੱਚੋਂ ਭਾਈ ਹਿੰਮਤ ਸਿੰਘ ਜੀ ਦੇ ਨਾਮ ਦੇ ਉੱਤੇ। ਦਰਸ਼ਨ ਕਰ ਰਹੇ ਹੋ ਜੀ ਪਾਰਕ ਦੇ, ਕਿੰਨੀ ਸੋਹਣੀ ਪਾਰਕ ਬਣੀ ਹੋਈ ਹੈ। ਰਾਤ ਦਾ ਵਿਊ, ਰਾਤ ਦਾ ਨਜ਼ਾਰਾ ਇਹਦਾ ਅਲੱਗ ਹੈ। ਇਹ ਪਾਰਕ ਜਿਹੜੀ ਹੈ ਇਹ ਭਾਈ ਹਿੰਮਤ ਸਿੰਘ ਜੀ ਪੰਜ ਪਿਆਰਿਆਂ ਵਿੱਚੋਂ ਜਿਹੜੇ ਕਿ odisha ਦੇ ਹੋਏ ਨੇ, ਉਹਨਾਂ ਦੇ ਨਾਮ ਦੇ ਉੱਤੇ ਬਣੀ ਹੋਈ ਹੈ। ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ ਯਾਦਗਾਰੀ ਅਸਥਾਨ ਗੁਰਦੁਆਰਾ aarti sahib, ਕਿਉਂਕਿ ਉਹ ਅਸਥਾਨ ਤਾਂ ਮਿਲ ਨਹੀਂ ਪਾਇਆ, ਮੰਦਿਰ ਦੀ ਹਦੂਦ ਦੇ ਅੰਦਰ ਆ ਗਿਆ। ਬਾਅਦ ਵਿੱਚ ਕਿਤੇ ਸਿੱਖ ਇਹ ਨਾ ਕਹਿਣ guru nanak Sahib ਦੀ ਯਾਦਗਾਰ ਅੱਜ ਕਿੱਥੇ ਹੈ, ਸੋ ਯਾਦਗਾਰ ਬਣਾਈ ਗਈ ਹੈ ਜੀ। ਤੇ ਗੁਰਦੁਆਰਾ aarti sahib ਦਰਸ਼ਨ ਕਰ ਸਕਦੇ ਹੋ ਜੀ ਆਪ ਜੀ। ਔਰ ਇੱਥੇ ਰਹਿਣ ਦਾ ਬਹੁਤ ਵਧੀਆ ਪ੍ਰਬੰਧ ਹੈ, ਤੁਸੀਂ ਆ ਕਰਕੇ ਗੁਰਦੁਆਰਾ ਸਾਹਿਬ ਦੇ ਵਿੱਚ ਰਹਿ ਵੀ ਸਕਦੇ ਹੋ। ਕਮਰੇ ਇੱਥੇ ਹੈਗੇ ਨੇ, ਬਾਉਲੀ ਮੱਠ ਦੇ ਦਰਸ਼ਨ ਕਰ ਸਕਦੇ ਹੋ ਜੀ। ਆ ਗੁਰਦੁਆਰਾ ਬਾਉਲੀ ਮੱਠ ਹੈ, ਪੁਰਾਤਨ ਅਸਥਾਨ ਹੈ, ਖੂਹ ਵੀ ਇੱਥੇ ਹੈ, ਮਿੱਠਾ ਪਾਣੀ ਇੱਥੇ ਮਿਲਦਾ।
ਤੇ Jagannath Puri ਦੇ ਵਿੱਚ ਆ ਕਰਕੇ ਤੁਸੀਂ ਜਿਹੜੇ ਨੇ ਆਪਣਾ ਟਾਈਮ ਗੁਰੂ ਸਾਹਿਬ ਨੂੰ ਵੀ ਦੇ ਸਕਦੇ ਹੋ। ਬੱਚਿਆਂ ਨੂੰ ਜ਼ਰੂਰ ਲੈ ਕੇ ਆਇਓ ਕਦੇ ਆਉਣਾ ਹੋਵੇ। ਜੇ ਪੰਜਾਬ ਤੋਂ ਕਿਤੋਂ ਵੀ ਆਉਣਾ ਹੋਵੇ ਬਾਏ ਟ੍ਰੇਨ ਆਪ ਜੀ ਪਹਿਲਾਂ ਭੁਵਨੇਸ਼ਵਰ ਆ ਸਕਦੇ ਹੋ ਜੀ। ਭੁਵਨੇਸ਼ਵਰ ਤੋਂ 1 ਘੰਟੇ ਦੇ ਵਿੱਚ ਬੱਸ Jagannath Puri ਆ ਜਾਂਦੀ ਹੈ। ਤੇ ਜੇ ਬਾਏ ਏਅਰ ਆਉਣਾ ਤਾਂ ਵੀ ਦਿੱਲੀ ਤੋਂ, ਅੰਮ੍ਰਿਤਸਰ ਤੋਂ, ਚੰਡੀਗੜ੍ਹ ਤੋਂ, ਕਿਤੋਂ ਵੀ ਤਾਂ ਆਪ ਜੀ ਭੁਵਨੇਸ਼ਵਰ ਪਹੁੰਚ ਸਕਦੇ ਹੋ ਬਾਏ ਏਅਰ। ਭੁਵਨੇਸ਼ਵਰ ਤੋਂ ਟੈਕਸੀ ਕਰ ਲਓ, ਬੱਸ ਕਰ ਲਓ, 1 ਘੰਟੇ ਦੇ ਵਿੱਚ Jagannath Puri ਪਹੁੰਚੋਗੇ। ਘੱਟੋ ਘੱਟ 4-5 ਦਿਨ ਇੱਥੇ ਜ਼ਰੂਰ ਰਹਿ ਕੇ ਜਾਇਓ। ਤੇ ਜੇ ਚਿਲਕਾ ਲੇਕ ਦੇਖਣੀ ਹੈ, 1 ਘੰਟੇ ਦੀ ਦੂਰੀ ਤੇ ਹੈ, ਜਿੱਥੇ ਡੋਲਫਿਨ ਦੇ ਨਜ਼ਾਰੇ ਵੀ ਤੁਸੀਂ ਦੇਖ ਸਕਦੇ ਹੋ। ਅਸੀਂ ਤਾਂ ਗੱਡੀ ਲੈ ਕੇ ਇਹਦੇ ਵਿੱਚ ਗਏ ਸੀਗੇ, ਅਸੀਂ ਗੱਡੀ ਵੀ ਇਹਦੇ ਵਿੱਚ ਦੀ ਪਾਰ ਕਰਾਈ ਸੀ। ਸੋ ਗੁਰਦੁਆਰਾ aarti sahib ਜੀ ਦੇ ਦਰਸ਼ਨ ਕਰੋ। Guru Nanak Dev ਮਹਾਰਾਜ ਜੀ ਨੇ ਜਦੋਂ ਆ ਕਰਕੇ ਕੰਢੇ ਦੇ ਉੱਤੇ Jagannath Puri ਦੇ ਪਾਂਡਿਆਂ ਨੂੰ ਸੱਚੀ ਆਰਤੀ ਗਾਉਣ ਵਾਸਤੇ ਕਿਹਾ, ਜੋ ਆਪਾਂ ਪੜ੍ਹਦੇ ਹੁੰਦੇ ਆ ਜੀ, ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ ਤਾਰਕਾ ਮੰਡਲ ਜਨਕ ਮੋਤੀ, ਧੂਪ ਮੱਲੇ ਆਨਲੋ ਪਵਨ ਚਵਰੋ ਕਰੇ, ਸਗਲ ਬਨ ਰਾਏ ਫੁਲੰਤ ਜੋਤੀ, ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। Jagannath Puri ਆਓ, ਆਪ ਜੀ ਦੇ ਰਿਹਾਇਸ਼ ਦਾ ਪ੍ਰਬੰਧ ਬਹੁਤ ਵਧੀਆ, ਇੱਥੇ ਰਾਤ ਰੁਕ ਸਕਦੇ ਹੋ। ਇੱਥੇ ਵੀ ਸਰਾਏ ਤੇ ਉੱਥੇ ਵੀ ਸਰਾਏ। ਗੁਰਦੁਆਰਾ aarti sahib ਦੇ ਬਿਲਕੁਲ ਸਾਹਮਣੇ ਹੀ ਪੰਜਾਂ ਪਿਆਰਿਆਂ ਵਿੱਚੋਂ ਇੱਕ ਪਿਆਰੇ ਦੀ ਇਸ ਜਗ੍ਹਾ ਦੇ ਉੱਤੇ ਭਾਈ ਹਿੰਮਤ ਸਿੰਘ ਜੀ ਦੇ ਨਾਮ ਦੇ ਉੱਤੇ ਇੱਥੇ ਇੱਕ ਬਹੁਤ ਸੋਹਣੀ ਪਾਰਕ ਵੀ ਬਣੀ ਹੋਈ ਹੈ। ਯਾਦਗਾਰ ਸਥਾਨ ਗੁਰਦੁਆਰਾ aarti sahib ਦੇ ਉੱਤੇ ਸਮੁੰਦਰ ਦੇ ਕਿਨਾਰੇ ਤੇ ਆ ਕੇ ਨਾਮ ਭਜਨ ਸਿਮਰਨ ਕਰਕੇ guru nanak Dev ji ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹੋ ਜੀ। ਤੁਹਾਡਾ ਆਪਣਾ ਵੀਰ ਭਗਵਾਨ ਸਿੰਘ ਖੋਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।